ਇੱਕ ਮਾਹੌਲ ਬਣਿਆ ਹੋਇਆ ਕਿ ਜਿਸ ਤਰ੍ਹਾਂ ਸਾਨੂੰ ਦੀਵਾਲੀ, ਦੂਸਰੀ ਦੀਵਾਲੀ ਮਨਾਉਣ ਦਾ ਮੌਕਾ ਮਿਲਿਆ ਇੱਕ ਸਾਲ ਦੇ ਅੰਦਰ ਅੰਦਰ।
ਤੇ ਬਾਕੀ ਸਾਨੂੰ ਖੁਸ਼ੀ ਬਹੁਤ ਹੈ ਵੀ ਇਸ ਵੇਲੇ ਰਾਮ ਮੰਦਿਰ ਦੀ ਜਿਹੜੀ ਸਥਾਪਨਾ ਹੈ, ਭਗਵਾਨ ਰਾਮ ਅੱਜ ਆਪਣੇ ਘਰੇ ਪਹੁੰਚ ਰਹੇ ਹੈ, ਉਹ ਸਾਡੇ ਜੀਵਨ ਕਾਲ 'ਚ ਪਹੁੰਚੇ ਹੈ। ਜਿੰਨੇ ਵੀ ਭਗਵਾਨ ਰਾਮ ਦੇ ਨਾਮ ਲੇਵਾ ਲੋਕ ਹੈ, ਉਹਨਾਂ ਨੇ ਅੱਜ ਉਹਨਾਂ ਨੂੰ ਆਪਣੇ ਘਰੇ ਪਹੁੰਚਦੇ ਅੱਜ ਸਾਕਸ਼ਾਤ ਦੇਖਿਆ ਹਨਾ, ਸਾਕਸ਼ਾਤ ਆਪਣੇ ਘਰ ਪਹੁੰਚੇ ਨੇ। ਤੇ ਬਾਕੀ ਜਿਹੜੀ ਪਹਿਲੀ ਹਿਸਟਰੀ ਆ ਉਹਦੇ ਤਾਂ ਅਸੀਂ ਗਵਾਹ ਹੈ ਨਹੀਂ ਸੀ, ਇਸ ਲਈ ਇਸ ਤੋਂ ਦੀਵਾਲੀ ਤੋਂ ਤਾਂ ਹਜ਼ਾਰ ਗੁਣਾ ਵੱਧ ਖੁਸ਼ੀ ਹੈ ਸਾਰਿਆਂ ਨੂੰ।
ਗੁਲਸ਼ਨ ਜੀ ਨੇ ਤੇ ਗੁਲਸ਼ਨ ਜੀ ਦੇ ਬੇਟੇ ਨੇ ਤਿਆਰ ਕੀਤਾ। ਇਹ ਰਾਮ ਜੀ ਦਾ ਰੱਥ ਹੈ, ਇਹ ਅਯੋਧਿਆ ਤੱਕ ਜਾਏਗਾ ਤੇ ਅਯੋਧਿਆ ਵਾਸੀ ਨੂੰ ਦੇਖਣਗੇ ਕਿ ਬਈ ਇਹ ਵੀ ਇੱਕ ਚੀਜ਼ ਬਣਾਈ ਹੈ ਲੁਧਿਆਣੇ 'ਚ, ਪੰਜਾਬ 'ਚ ਵੀ ਬਹੁਤ ਕਰੇਜ਼ ਹੈ।
ਇੱਕ ਬੜਾ ਹੀ ਮਸ਼ਹੂਰ ਭਜਨ ਹੈ ਕਿ ਸਜਾ ਦੋ ਘਰ ਕੋ ਦੁਲਹਨ ਸਾ ਮੇਰੇ ਸ਼੍ਰੀ ਰਾਮ ਆਏ ਹੈ। ਜੀ ਹਾਂ, ਬਿਲਕੁਲ, ਜਿੱਥੇ ਕਿ ਰਾਮ ਮੰਦਿਰ ਦੇ ਵਿੱਚ ਜਿਹੜਾ ਕਿ 500 ਸਾਲਾਂ ਬਾਅਦ ਇਹ ਜਿਹੜਾ ਮੌਕਾ ਅੱਜ ਮਿਲਿਆ ਕਿ ਰਾਮ ਮੰਦਿਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਲੱਲਾ ਦੀ ਮੂਰਤੀ ਜਿਹੜੀ ਸਥਾਪਿਤ ਹੈ ਜਿਹੜੀ ਹੋ ਚੁੱਕੀ ਹੈ, ਪ੍ਰਾਣ ਪ੍ਰਤਿਸ਼ਠਾ ਜਿਹੜੀ ਉੱਥੇ ਹੋ ਚੁੱਕੀ ਹੈ। ਤੇ ਅੱਜ ਪੂਰੇ ਭਾਰਤ ਦੇ ਵਿੱਚ ਜਿੰਨੇ ਸਨਾਤਨੀ ਨੇ ਉਹਨਾਂ ਦੇ ਮਨ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਹਰ ਜਗ੍ਹਾ ਦੇ ਉੱਤੇ ਭਗਵਾ ਝੰਡੇ ਲਹਿਰਾਉਂਦੇ ਨਜ਼ਰ ਆਉਂਦੇ ਨੇ ਤੇ ਦੂਜੇ ਪਾਸੇ ਲੰਗਰ ਨਜ਼ਰ ਆਉਂਦੇ ਨੇ। ਤਾਂ ਇੱਕ ਮਾਹੌਲ ਬਣਿਆ ਹੋਇਆ ਕਿ ਜਿਸ ਤਰ੍ਹਾਂ ਸਾਨੂੰ ਦੀਵਾਲੀ, ਦੂਸਰੀ ਦੀਵਾਲੀ ਮਨਾਉਣ ਦਾ ਮੌਕਾ ਮਿਲਿਆ ਇੱਕ ਸਾਲ ਦੇ ਅੰਦਰ ਅੰਦਰ। ਤੇ ਇਸ ਵੇਲੇ ਬਾਜ਼ਾਰ ਵੀ ਜਿਹੜੇ ਸਜੇ ਹੋਏ ਨੇ ਤੇ ਮੇਰੇ ਪਿੱਛੇ ਬੱਸ ਜਿਹੜੀ ਤੁਸੀਂ ਦੇਖ ਰਹੇ ਹੋ, ਇੱਕ ਲਗਜ਼ਰੀ ਬੱਸ ਆ ਜਿਹੜੀ ਤਿਆਰ ਕਰਵਾਈ ਗਈ ਹੈ, ਜੈ ਸ਼੍ਰੀ ਰਾਮ ਲਿਖਿਆ ਹੋਇਆ, ਮੰਦਿਰ ਆ ਜਿਹੜਾ ਮੰਦਿਰ ਦੀ ਫੋਟੋ ਹੈ ਤੇ ਭਗਵਾਨ ਸ਼੍ਰੀ ਰਾਮ ਦੀ ਫੋਟੋ ਹੈ ਲੱਗੀ ਹੋਈ ਹੈ। ਇਹ GK group, GK ਵੈਲੀ ਦੇ ਵਿੱਚ ਇਸ ਟਾਈਮ ਅਸੀਂ ਖੜੇ ਹਾਂ ਤੇ GK group ਵੱਲੋਂ ਇਹ ਬੱਸ ਜਿਹੜੀ ਤਿਆਰ ਕੀਤੀ ਗਈ ਹੈ। ਬੱਸ ਲੁਧਿਆਣਾ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਅਟਰੈਕਸ਼ਨ ਆ ਜਿਹੜਾ ਇਸ ਬੱਸ ਦੇ ਨਾਲ ਬਣਿਆ ਹੋਇਆ ਤੇ ਬੱਸ ਘੁੰਮਦੀ ਹੈ ਤੇ ਲੋਕ ਫੋਟੋਆਂ ਖਿਚਾਉਂਦੇ ਨੇ, ਬੜਾ ਹੀ ਚਾਅ ਆ। ਮਕਸਦ ਕੀ ਹੈ ਕਿ ਇਸ ਬੱਸ ਦੇ ਵਿੱਚ GK group ਯਾਨੀ ਕਿ ਗੁਲਸ਼ਨ ਜੀ, ਉਹਨਾਂ ਦੇ ਬੇਟੇ, ਸਾਰੀ ਫੈਮਿਲੀ ਆ ਜਿਹੜੀ ਇਹਨਾਂ ਦੀ, ਉਹ ਅਯੋਧਿਆ ਜਾਏਗੀ ਮੱਥਾ ਟੇਕਣ। ਗੱਲਬਾਤ ਕਰਦੇ ਹਾਂ। ਗੁਲਸ਼ਨ ਜੀ, ਪਹਿਲਾਂ ਤਾਂ ਸਵਾਗਤ ਹੈ ਤੇ ਬਹੁਤ ਬਹੁਤ ਵਧਾਈਆਂ ਰਾਮ ਮੰਦਿਰ ਬਣਨ ਦੀ।
ਜੈ ਸ਼੍ਰੀ ਰਾਮ। ਮੈਂ ਤਾਂ ਇਹ ਜਿਹੜੀ ਤੁਸੀਂ ਬੱਸ ਦੇਖ ਰਹੇ ਹੋ, ਇਹ ਭਗਵਾਨ ਰਾਮ ਦੀ ਹੀ ਲੀਲਾ ਹੈ। ਉਹਨਾਂ ਦੇ ਕੋਈ ਇੱਛਾ ਹੋਏਗੀ ਵੀ ਮੇਰੀ ਸਥਾਪਨਾ ਹੋਣੀ ਹੈ, ਤੁਸੀਂ ਬੱਸ ਪਹਿਲਾਂ ਹੀ ਬਣਾ ਲਓ। ਤੇ ਉਹਨਾਂ ਦੇ ਇਹ ਸਾਰੇ ਪ੍ਰਵਚਨ ਜਾਂ ਉਹਨਾਂ ਦੀ ਕਹਾਣੀ ਹੈ ਇਹ ਸਾਰੀ ਸਾਡੀ, ਅਸੀਂ ਤਾਂ ਕੁਛ ਨਹੀਂ ਹੈ, ਅਸੀਂ ਤਾਂ ਇੱਕ ਛੋਟੇ ਜਿਹੇ ਤੁੱਛ ਇਨਸਾਨ ਹੈ। ਤੇ ਬਾਕੀ ਸਾਨੂੰ ਖੁਸ਼ੀ ਬਹੁਤ ਹੈ ਵੀ ਇਸ ਵੇਲੇ ਰਾਮ ਮੰਦਿਰ ਦੀ ਜਿਹੜੀ ਸਥਾਪਨਾ ਹੈ, ਭਗਵਾਨ ਰਾਮ ਅੱਜ ਆਪਣੇ ਘਰੇ ਪਹੁੰਚ ਰਹੇ ਹੈ, ਉਹ ਸਾਡੇ ਜੀਵਨ ਕਾਲ 'ਚ ਪਹੁੰਚੇ ਹੈ। ਕਿਉਂਕਿ ਪਿਛਲੀ ਵਾਰ ਤਾਂ ਅਸੀਂ ਦੇਖੀ ਨਹੀਂ ਉਹ ਦੀਵਾਲੀ ਜਿੱਦਣ ਉਹ ਘਰ ਆਏ ਸੀਗੇ। ਇਸ ਵਾਰੀ ਅਸੀਂ ਜ਼ਰੂਰ ਦੇਖਿਆ ਔਰ ਅਸੀਂ ਇਹਦੇ ਪੂਰੇ ਗਵਾਹ ਬਣੇ ਹਾਂ ਵੀ ਭਗਵਾਨ ਰਾਮ ਅੱਜ ਆਪਣੇ ਜਿੱਥੇ ਜਨਮ ਸਥਾਨ ਆ ਉੱਥੇ ਸਥਾਪਿਤ ਹੋ ਗਏ। ਇਹਦੀ ਸਾਨੂੰ ਬੜੀ ਖੁਸ਼ੀ ਹੈ ਉਸ ਖੁਸ਼ੀ ਦਾ ਤੁਸੀਂ ਅੰਦਾਜ਼ਾ ਹੀ ਨਹੀਂ ਲਗਾ ਸਕਦੇ। ਅਸੀਂ ਆਪਣੀ ਜਿੰਨੀਆਂ ਕਲੋਨੀਆਂ ਬਣਾਈਆਂ, ਅਸੀਂ ਸਾਰੀ ਆਪਣੀਆਂ ਕਲੋਨੀਆਂ ਦੇ ਵਿੱਚ ਲਿਜਾ ਕੇ ਭਗਵਾਨ ਰਾਮ ਜੀ ਦੇ ਅਸ਼ੀਰਵਾਦ ਨਾਲ ਅਯੋਧਿਆ ਤੋਂ ਆਇਆ ਹੋਏ ਅਕਸ਼ਰ ਤੇ ਉਹਦਾ ਪ੍ਰਸ਼ਾਦ ਵੰਡ ਰਹੇ ਹਾਂ ਤੇ ਸਾਰੀ ਜਿੰਨੀ ਵੀ ਸਾਡੇ ਰੈਜ਼ੀਡੈਂਟ ਹੈ ਉਹਨਾਂ ਨੂੰ ਵੀ ਇਸ ਰਾਮ ਮੰਦਿਰ ਦੇ ਬਣਨ ਦੀ ਵਧਾਈ ਦੇ ਰਹੇ ਹਾਂ। ਉਹਨਾਂ ਵੱਲੋਂ ਵੀ ਸਾਨੂੰ ਬੜਾ ਅੱਗੋਂ ਉਤਸ਼ਾਹ ਦੇ ਨਾਲ, ਬੜੀ ਖੁਸ਼ੀ ਦੇ ਨਾਲ ਇਹ ਗੱਲਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਵੀ ਭਗਵਾਨ ਰਾਮ ਅੱਜ ਆਪਣੇ ਘਰ ਸਥਾਪਿਤ ਹੋ ਗਏ, ਤੇ ਸਾਨੂੰ ਅੱਜ ਬੜਾ ਚਾਅ ਹੈ, ਬਹੁਤ ਖੁਸ਼ੀ ਹੈ ਤੇ ਜੈ ਸ਼੍ਰੀ ਰਾਮ।
ਦੂਸਰੀ ਦੀਵਾਲੀ ਸਾਲ ਦੇ ਵਿੱਚ ਮਨਾਉਣ ਦਾ ਮੌਕਾ ਮਿਲਿਆ, ਕਿਵੇਂ ਦੇਖਦੇ ਹੋ? ਬੜਾ ਹੀ ਉਤਸ਼ਾਹ ਹੈ ਜਿਹੜਾ ਲੋਕਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਇਸ ਟਾਈਮ ਬਣਿਆ।
ਹਾਂਜੀ ਹਾਂ, ਦੀਵਾਲੀ ਭਾਜੀ ਇਸ ਵੇਲੇ ਤੁਸੀਂ ਦੀਵਾਲੀ ਤਾਂ ਅਸੀਂ ਦੇਖੀ ਨਹੀਂ ਸੀ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਕਿਉਂਕਿ ਜਿਹੜੇ ਹੁਣ ਅੱਜ ਅਸੀਂ ਇੱਥੇ ਮੌਜੂਦ ਹਾਂ ਇਸ ਧਰਤੀ ਦੇ ਉੱਤੇ, ਜਿੰਨੇ ਵੀ ਭਗਵਾਨ ਰਾਮ ਦੇ ਨਾਮ ਲੇਵਾ ਲੋਕ ਹੈ, ਉਹਨਾਂ ਨੇ ਅੱਜ ਉਹਨਾਂ ਨੂੰ ਆਪਣੇ ਘਰੇ ਪਹੁੰਚਦੇ ਅੱਜ ਸਾਕਸ਼ਾਤ ਦੇਖਿਆ ਹੈ ਨਾ, ਸਾਕਸ਼ਾਤ ਆਪਣੇ ਘਰ ਪਹੁੰਚੇ ਨੇ। ਤੇ ਬਾਕੀ ਜਿਹੜੀ ਪਹਿਲੀ ਹਿਸਟਰੀ ਆ ਉਹ ਉਹਦੇ ਤਾਂ ਅਸੀਂ ਗਵਾਹ ਹੈ ਨਹੀਂ ਸੀ, ਇਸ ਲਈ ਇਸ ਤੋਂ ਦੀਵਾਲੀ ਤੋਂ ਤਾਂ ਹਜ਼ਾਰ ਗੁਣਾ ਵੱਧ ਖੁਸ਼ੀ ਹੈ ਸਾਰਿਆਂ ਨੂੰ। ਦੀਵਾਲੀ ਤਾਂ ਚਲੋ ਇੱਕ ਇਤਿਹਾਸਿਕ ਗੱਲ ਹੈ, ਇਹਦੇ ਤਾਂ ਅਸੀਂ ਗਵਾਹ ਹੈ, ਅਸੀਂ ਸਾਡੇ ਸਾਹਮਣੇ ਹੋ ਰਿਹਾ ਇਹ ਸਾਰਾ ਕੁਝ, ਤੇ ਇਸ ਦੀ ਸਾਨੂੰ ਬਹੁਤ ਖੁਸ਼ੀ ਹੈ ਵੀ ਹਜ਼ਾਰਾਂ ਸਾਲ ਲੱਗ ਗਏ, 500 ਸਾਲ ਤੋਂ ਤਾਂ ਚਲੋ ਜਿੱਦਾਂ ਇਤਿਹਾਸ ਕਹਿ ਰਿਹਾ ਵੀ ਬਾਬਰ ਨੇ ਆ ਕੇ ਮਸਜਿਦ ਬਣਾਤੀ ਸੀ ਜਾਂ ਜੋ ਵੀ ਹੋਇਆ, ਜੋ ਵੀ ਪਿੱਛੇ ਹੁੰਦਾ ਤਾਂ ਸਭ ਉਹਨਾਂ ਦੀ ਰਜ਼ਾ ਨਾਲ ਹੀ ਹੈ, ਲੇਕਿਨ ਜੋ ਵੀ ਹੋਇਆ ਉਹ ਉਸ ਤੋਂ ਬਾਅਦ ਅੱਜ ਉਹ ਆਪਣੇ ਘਰ ਪਹੁੰਚ ਰਹੇ, ਸਾਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ।
ਰੋਹਿਤ ਜੀ, ਕਿਵੇਂ ਦੇਖਦੇ ਹੋ ਕਿ ਅੱਜ ਤੁਸੀਂ ਫੈਮਿਲੀ ਜਿਹੜੀ ਫੈਮਿਲੀ ਦੇ ਵਾਸਤੇ ਬੱਸ ਆਈਡੀ ਤਿਆਰ ਕੀਤੀ ਹੈ, ਤੁਸੀਂ ਅਯੋਧਿਆ ਜਾਓਗੇ ਮੱਥਾ ਟੇਕਣ ਵਾਸਤੇ, ਲੇਕਿਨ ਅੱਜ ਜਿਹੜਾ 500 ਸਾਲਾਂ ਬਾਅਦ ਇੱਕ ਇਤਿਹਾਸ ਜਿਹੜਾ ਅੱਜ ਬਣਿਆ ਮੋਦੀ ਸਰਕਾਰ ਦੇ ਵਿੱਚ, ਤੇ ਇਸ ਟਾਈਮ ਲੋਕਾਂ ਦੇ ਵਿੱਚ ਜਿੰਨੀ ਖੁਸ਼ੀ ਹੈ, ਲੋਕਾਂ ਦੇ ਵਿੱਚ ਜਿੰਨਾ ਉਤਸ਼ਾਹ ਹੈ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਜੀ, ਜਿੰਨੇ ਵੀ ਦਰਸ਼ਕ ਇੱਥੇ ਦੇਖ ਰਹੇ ਨੇ ਤੇ ਇਸ ਅਵਸਰ ਤੇ ਜਿਹੜੇ ਕਿ ਅੱਜ ਇੰਨਾ ਵੱਡਾ ਅਵਸਰ ਹੈ ਕਿ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੋ ਰਹੀ ਹੈ ਅੱਜ ਮੂਰਤੀ ਸਥਾਪਨਾ ਦੇ ਅਵਸਰ ਦੇ ਉੱਤੇ, ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਮੈਂ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ। ਤੇ ਦੂਸਰੀ ਗੱਲ, ਮੈਂ ਕੋਟੀ ਕੋਟੀ ਧੰਨਵਾਦ ਵੀ ਕਰਦਾ ਜਿਹੜੇ ਲੋਕਾਂ ਨੇ ਇਸ ਦਿਨ ਨੂੰ ਬਣਾਉਣ ਵਾਸਤੇ ਆਪਣਾ ਆਪਣਾ ਦਿਨ ਰਾਤ, ਆਪਣਾ ਜੀਵਨ ਜਿਹੜਾ ਕਿ ਇਸ ਸਮੇਂ ਦੇ ਵਿੱਚ ਉਹਨਾਂ ਨੇ ਆਪਣਾ ਕੰਟਰੀਬਿਊਸ਼ਨ ਕੀਤੀ ਹੈ, ਉਹ ਸਾਰੇ ਲੋਕਾਂ ਨੂੰ ਮੈਂ ਵਧਾਈਆਂ ਵੀ ਦੇਣਾ ਚਾਹੂੰਗਾ ਤੇ ਉਹਨਾਂ ਦਾ ਕੋਟ ਕੋਟ ਧੰਨਵਾਦ ਵੀ ਕਰਨਾ ਚਾਹੂੰਗਾ।
ਰੋਹਿਤ ਜੀ, ਮੈਂ ਜਾਣਨਾ ਚਾਹੂੰਗਾ ਕਿ ਇਸ ਬੱਸ ਦੇ ਪਿੱਛੇ ਆ ਜਿਹੜਾ ਕਨਸੈਪਟ ਹੈਗਾ ਆ, ਕਿਵੇਂ ਦਿਮਾਗ ਦੇ ਵਿੱਚ ਆਇਆ? ਬੱਸ ਦਾ ਮਕਸਦ ਕੀ ਹੈ? ਫੈਮਿਲੀ ਨੂੰ ਲੈ ਕੇ ਜਾਣਾ ਜਾਂ ਕਿ ਹੋਰ ਕੋਈ ਮਕਸਦ ਹੈ?
ਜਿਵੇਂ ਕਿ ਹੁਣੀ ਫਾਦਰ ਸਾਹਿਬ ਨੇ ਕਿਹਾ ਹੈ ਕਿ ਇਹ ਦਿਨ ਜਿਹੜਾ ਸਾਡੇ ਸਾਰਿਆਂ ਦੇ ਵਾਸਤੇ ਇੱਕ ਬਹੁਤ ਵੱਡਾ ਤੇ ਬਹੁਤ ਹੀ ਮਹੱਤਵਪੂਰਨ ਦਿਨ ਹੈ ਕਿ ਅਸੀਂ ਆਪਣੇ ਇਸ ਰਹਿੰਦੇ ਹੋਏ, ਮਤਲਬ ਕਿ ਇਸ ਕਹਿ ਲਓ ਕਿ ਜੀਵਨ ਕਾਲ ਦੇ ਵਿੱਚ ਆਪਾਂ ਇੰਨਾ ਵੱਡਾ ਜਿਹੜਾ ਮਹੋਤਸਵ ਦੇਖ ਰਹੇ ਹਾਂ, ਇਹ ਤੇ ਆਪਣੇ ਆਪ ਦੇ ਵਿੱਚ ਹੀ ਇੱਕ ਸਾਡੀ ਉਪਲਬਧੀ ਹੈ ਸਾਰਿਆਂ ਵਾਸਤੇ। ਜਿਵੇਂ ਕਿ ਫਾਦਰ ਸਾਹਿਬ ਨੇ ਪਹਿਲੇ ਕਿਹਾ ਕਿ ਦੇਖੋ ਜੀ, ਰਾਮਚੰਦਰ ਜੀ ਆਏ ਸੀਗੇ, ਲੋਕਾਂ ਨੇ ਖੁਸ਼ੀਆਂ ਮਨਾਈਆਂ ਸੀਗੀਆਂ, ਉਹ ਤਾਂ ਕਿਸੇ ਨੇ ਦੇਖੀਆਂ ਨਹੀਂ ਸੀਗੀਆਂ, ਬਟ ਇਹ ਸਾਨੂੰ ਜਿਹੜਾ ਅਵਸਰ ਮਿਲ ਰਿਹਾ, ਇਹ ਤਾਂ ਅਸੀਂ ਕਹਿ ਲਓ ਕਿ ਬਹੁਤ ਹੀ ਖੁਸ਼ ਭਾਗਿਆਸ਼ਾਲੀ ਵੀ ਹਾਂ ਔਰ ਖੁਸ਼ਨਸੀਬ ਵੀ ਹਾਂ ਕਿ ਸਾਨੂੰ ਇਸ ਤਰ੍ਹਾਂ ਦਾ ਮੌਕਾ ਮਿਲ ਰਿਹਾ ਔਰ ਦੇਖਣ ਨੂੰ ਮਿਲ ਰਿਹਾ ਕਿ ਰਾਮਚੰਦਰ ਜੀ ਵਾਪਸ ਆਏ ਨੇ ਔਰ ਜਿਸ ਤਰ੍ਹਾਂ ਦੇ ਧੂਮਧਾਮ ਦੇ ਨਾਲ ਪੂਰਾ ਭਾਰਤ ਕੀ ਪੂਰਾ ਵਿਸ਼ਵ ਇਸ ਚੀਜ਼ ਨੂੰ ਮਨਾ ਰਿਹਾ ਹੈ, ਇਹ ਇਟਸੈਲਫ ਇੱਕ ਬਹੁਤ ਹੀ ਵੱਡੀ ਖੁਸ਼ੀ ਹੈ ਸਾਰਿਆਂ ਵਾਸਤੇ।
ਅੱਛਾ, ਪਰਿਵਾਰ ਦੇ ਵਿੱਚ ਹੁਣ ਅੱਜ ਤੁਸੀਂ ਕਿਵੇਂ ਸੈਲੀਬ੍ਰੇਟ ਕਰੋਗੇ?
ਦੂਸਰੀ ਗੱਲ,
ਜਿਸ ਤਰ੍ਹਾਂ ਦੀਵਾਲੀ ਨੂੰ ਆਪਾਂ ਦੀਵੇ ਜਗਾਉਂਦੇ ਹਾਂ, ਲੜੀਆਂ ਲਾਉਂਦੇ ਹਾਂ, ਇੱਕ ਉਤਸ਼ਾਹ ਹੁੰਦਾ, ਪਰਿਵਾਰ ਦੇ ਵਿੱਚ ਕੀ ਸੈਲੀਬ੍ਰੇਸ਼ਨ ਦੀ ਕੀ ਤਿਆਰੀ ਹੈ?
ਇਹ ਇਕੱਲਾ ਸਾਡਾ ਪਰਿਵਾਰ ਹੀ ਨਹੀਂ, ਪੂਰਾ ਭਾਰਤ, ਪੂਰਾ ਦੇਸ਼ ਹੀ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਰਿਹਾ। ਹਾਂਜੀ, ਜੇ ਆਪਣਾ ਅਸੀਂ ਪਰਿਵਾਰ ਦੀ ਗੱਲ ਕਰੀਏ, ਸਾਡਾ GK ਪਰਿਵਾਰ ਆਪਣੀ ਜਿੰਨੀ ਵੀ ਕਾਲਨੀਆਂ ਦਾ ਨਿਰਮਾਣ ਹੋਇਆ, ਉਹ ਸਾਰੀ ਕਾਲਨੀਜ਼ ਦੇ ਵਿੱਚ ਲਾਈਟਿੰਗ ਲਾਈਟਾਂ ਵਗੈਰਾ ਤਾਂ ਲੱਗ ਹੀ ਰਹੇ
ਆ ਦੇਖੋ ਜੀ, ਸਾਰੇ ਲਾਈਟਿੰਗ ਚੱਲ ਰਹੀ ਹੈ, ਇੰਸਟਾਲੇਸ਼ਨ ਹੋ ਰਹੀ ਹੈ, ਸਾਰੇ ਘਰ ਵੀ ਇੱਧਰ, ਸਾਰੇ ਜਿੰਨੇ ਦਫ਼ਤਰ ਹੈ ਸਾਰਿਆਂ 'ਚ ਕਰ ਰਹੇ ਆ ਲਾਈਟਿੰਗ। ਹਾਂਜੀ ਹਾਂਜੀ।
ਤੇ ਨਾਲੇ ਜਿੰਨੀਆਂ ਵੀ ਕਲੋਨੀਆਂ ਵਿਕਸਿਤ ਕੀਤੀ ਗਈ ਫਾਦਰ ਸਾਹਿਬ ਬਾਰੇ ਸ਼੍ਰੀ ਗੁਲਸ਼ਨ ਕੁਮਾਰ ਜੀ ਵੱਲੋਂ ਜਾਂ ਸਾਡੇ ਵੱਲੋਂ, ਅਸੀਂ ਸਾਰੀ ਕਾਲਨੀਜ਼ ਦੇ ਵਿੱਚ ਜਾ ਕੇ ਜਿਹੜਾ ਪ੍ਰਸ਼ਾਦ ਅਯੋਧਿਆ ਜੀ ਤੋਂ ਆਇਆ, ਅਸੀਂ ਇਕੱਲੇ ਘਰੇ ਘਰ ਘਰ ਜਾ ਕੇ ਪ੍ਰਸ਼ਾਦ ਵੀ ਵੰਡ ਰਹੇ ਹਾਂ ਤੇ ਲੋਕਾਂ ਨੂੰ ਨਿਮੰਤਰਣ ਵੀ ਦੇ ਰਹੇ ਹਾਂ ਕਿ ਵੱਧ ਤੋਂ ਵੱਧ ਅਸੀਂ ਜਾਈਏ ਤੇ ਦੇਖ ਕੇ ਆਈਏ ਕਿ ਕੀ ਖੂਬਸੂਰਤ ਨਜ਼ਾਰਾ ਦੇਖਣ ਵਾਸਤੇ। ਅਸੀਂ ਸਾਰਿਆਂ ਨੂੰ ਕਹਿ ਰਹੇ ਕਿ ਤੁਸੀਂ ਜਾਓ, ਦੇਖੋ ਕਿ ਦੇਖੋ ਰਾਮਚੰਦਰ ਜੀ ਦੀ ਐਕਚੁਅਲ ਵਾਪਸੀ ਹੋਈ ਹੈ ਜੀ।
ਜੀ।
ਜਸਰਾਜ ਗਰੇਵਾਲ ਇੱਥੇ ਮੌਜੂਦ ਨੇ। ਜਸਰਾਜ ਜੀ, ਅੱਜ ਕਿਵੇਂ ਦੇਖਦੇ ਹੋ ਕਿ ਬੜਾ ਖੁਸ਼ੀ ਦਾ ਮਾਹੌਲ ਜਿਹੜਾ ਅੱਜ ਬਣਿਆ ਹੋਇਆ ਦੂਸਰੀ ਦੀਵਾਲੀ, ਕਿਉਂਕਿ ਬਾਜ਼ਾਰਾਂ ਦੇ ਵਿੱਚ ਇੰਨਾ ਲੋਕਾਂ ਦਾ ਜਿਹਦੇ ਵਿੱਚ ਇੰਨਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ, ਤੇ ਦੂਸਰਾ ਇਹ ਬੱਸ ਆ ਜਿਹੜੀ ਬੜੇ ਵਧੀਆ ਤਰੀਕੇ ਨਾਲ ਤਿਆਰ ਕੀਤੀ ਗਈ ਹੈ।
ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ, ਬਹੁਤ ਬਹੁਤ ਵਧਾਈ, ਲੱਖ ਲੱਖ ਨਹੀਂ ਕਰੋੜਾਂ ਕਰੋੜਾਂ ਵਧਾਈ। ਇਹ ਵਧਾਈ ਦੇ ਪਾਤਰ ਦੇਖੋ ਜੀ ਸਾਡੇ ਮਾਨਨੀय ਤੇ ਆਦਰਨੀय ਪ੍ਰਧਾਨ ਮੰਤਰੀ narendra modi ਜੀ ਤੇ ਮਾਨਨੀय ਯੋਗੀ ਜੀ ਨੂੰ ਮੈਂ ਦਿੰਦਾ, ਕਿਉਂਕਿ ਉਹਨਾਂ ਨੇ ਜੋ ਆਪਣੇ ਜੀਵਨ ਕਾਲ 'ਚ ਜੋ ਕੁਛ ਸੰਘਰਸ਼ ਕੀਤਾ ਹੈ ਰਾਮ ਮੰਦਿਰ ਬਣਾਉਣ ਨੂੰ, ਤੇ ਉਦੋਂ ਨੂੰ ਲੱਖ ਲੱਖ ਵਧਾਈ ਹੈ। ਤੇ ਇਹ ਬੱਸ ਮੇਰੇ ਹਿਸਾਬ ਨਾਲ, ਮੈਂ ਮੈਨੂੰ ਬੱਸ ਨਹੀਂ ਕਹੂੰਗਾ, ਇਹ ਰਾਮ ਜੀ ਦਾ ਰੱਥ ਹੈ ਜੋ ਕਿ ਲੁਧਿਆਣੇ ਤੋਂ ਬਣਿਆ। ਗੁਲਸ਼ਨ ਜੀ ਨੇ ਤੇ ਗੁਲਸ਼ਨ ਜੀ ਦੇ ਬੇਟੇ ਨੇ ਤਿਆਰ ਕੀਤਾ। ਇਹ ਰਾਮ ਜੀ ਦਾ ਰੱਥ ਹੈ, ਇਹ ਅਯੋਧਿਆ ਤੱਕ ਜਾਏਗਾ ਤੇ ਅਯੋਧਿਆ ਵਾਸੀ ਨੂੰ ਦੇਖਣਗੇ ਕਿ ਬਈ ਇਹ ਵੀ ਇੱਕ ਚੀਜ਼ ਬਣਾਈ ਹੈ ਲੁਧਿਆਣੇ। ਲੁਧਿਆਣੇ 'ਚ, ਪੰਜਾਬ 'ਚ ਵੀ ਬਹੁਤ ਕਰੇਜ਼ ਹੈ, ਜਿੰਨੇ ਵੀ ਆਪਣੇ ਮੇਰੇ ਖਿਆਲ ਸਾਰੇ ਭਾਈਚਾਰੇ ਨੂੰ, ਚਾਹੇ ਹਿੰਦੂ ਹੋਏ, ਮੁਸਲਿਮ ਹੋਏ, ਜਿਹੜੇ ਵੀ ਧਰਮ ਦੇ ਨੇ, ਸਾਰਿਆਂ ਨੂੰ ਹੀ ਖੁਸ਼ੀ ਹੈ ਵੀ ਰਾਮ ਮੰਦਿਰ 500 ਸਾਲਾਂ ਬਾਅਦ ਬਣਿਆ। ਤੇ ਇਹਦੇ ਜਿੰਨੇ ਵੀ ਪਾਤਰ ਨੇ, ਜਿੰਨੇ ਵੀ ਕਾਰ ਸੇਵਕ ਨੇ, ਜਿਨ੍ਹਾਂ ਨੇ ਸ਼ਹੀਦੀਆਂ ਉੱਥੇ ਦਿੱਤੀਆਂ, ਅੱਜ ਉਹਨਾਂ ਦਾ ਵੀ ਇਹ ਦਿਨ ਹੈ ਵੀ ਉਹਨਾਂ ਨੂੰ ਪ੍ਰਣਾਮ ਹੈ ਕਿ ਅੱਜ ਉਹਨਾਂ ਕਰਕੇ ਅੱਜ ਇਹ ਭਵਯ ਮੰਦਿਰ ਜੋ ਬਣਿਆ। ਕਹਿੰਦੇ ਸੀਗੇ ਨਾ ਰਾਮ ਮੰਦਿਰ ਵਹੀਂ ਬਣਾਏਂਗੇ, ਅੱਜ ਰਾਮ ਮੰਦਿਰ ਉੱਥੇ ਹੀ ਬਣਿਆ ਤੇ ਰਾਮ ਲੱਲਾ ਅੱਜ ਵਿਰਾਜਮਾਨ ਹੋਏ ਆ। ਬਹੁਤ ਖੁਸ਼ੀ ਵਾਲਾ ਦਿਨ ਹੈ ਜੀ। ਇਹ ਸਾਡੇ ਜੀਵਨ ਕਾਲ 'ਚ ਜਿਹੜਾ ਬਣ ਗਿਆ, ਇਹ ਦੇਖੋ ਜੀ ਆਪਣੇ ਸਾਡੇ ਇਤਿਹਾਸ 'ਚ ਵੀ ਲਿਖਿਆ ਜਾਏਗਾ ਵੀ ਅਸੀਂ ਵੀ ਕਹਿ ਸਕਦੇ ਹਾਂ ਆਪਣੇ ਨਿਆਣਿਆਂ ਨੂੰ ਵੀ ਸਾਡੇ ਜੀਵਨ ਕਾਲ 'ਚ ਸਾਡੇ ਜਿਹੜੇ ਪੂਰਵਜ ਸੀਗੇ ਉਹ ਲੜ ਲੜ ਕੇ ਵਿਚਾਰੇ ਚਲੇ ਗਏ ਤੇ ਅੱਜ ਹੁਣ ਸਾਡੇ ਜੀਵਨ ਕਾਲ 'ਚ ਬਣਿਆ। ਬਹੁਤ ਖੁਸ਼ੀ ਦਾ ਦਿਹਾੜਾ ਜੀ।
ਜਿਵੇਂ ਤੁਸੀਂ ਕਿਹਾ ਕਿ ਮੰਦਿਰ ਉੱਥੇ ਹੀ ਬਣਾਵਾਂਗੇ, ਉੱਥੇ ਹੀ ਬਣਿਆ, ਲੇਕਿਨ ਮੋਦੀ ਸਰਕਾਰ ਦਾ ਇੱਕ ਫੈਸਲਾ ਕਿ ਜੇ ਬਾਬਰੀ ਮਸਜਿਦ ਦਾ ਜਿਵੇਂ ਉਹ ਰੌਲਾ ਸੀਗਾ ਉਸ ਜਗ੍ਹਾ ਦੇ ਨਾਲ, ਤਾਂ ਉਹਨਾਂ ਨੂੰ ਵੀ ਅਲੱਗ ਇੱਕ ਜਗ੍ਹਾ ਦਿੱਤੀ ਹੈ ਜਿੱਥੇ ਵਰਲਡ ਦੀ ਸਭ ਤੋਂ ਵੱਡੀ ਜਿਹੜੀ ਕੁਰਾਨ ਸ਼ਰੀਫ ਆ ਜਿਹੜੀ ਉੱਥੇ ਰੱਖੀ ਜਾਏਗੀ, ਉਸ ਦਾ ਵੀ ਨਿਰਮਾਣ ਆ ਜਿਹੜਾ ਹੋ ਚੁੱਕਿਆ ਹੈ ਤੇ ਉਹਨਾਂ ਨੂੰ ਵੀ ਨਾਰਾਜ਼ ਆ ਜਿਹੜਾ ਨਹੀਂ ਕੀਤਾ ਗਿਆ ਉਸ ਫੈਸਲੇ ਨੂੰ।
ਨਹੀਂ, ਠੀਕ, ਅੱਛੀ ਗੱਲ ਹੈ। ਦੇਖੋ ਜੀ, ਹਰ ਧਰਮ ਦਾ ਸਵਾਗਤ ਹੈ ਜੀ। ਦੇਖੋ ਹੁਣ ਰਾਮ ਮੰਦਿਰ ਜਿਹੜਾ ਰਾਮ ਲੱਲਾ ਜੀ ਵਿਰਾਜਮਾਨ ਹੋਏ ਹੈ, ਜਿਹੜੇ ਦਰਵਾਜ਼ੇ ਬਣੇ ਆ ਸੋਨੇ ਦੇ ਦਰਵਾਜ਼ੇ, ਉਹਦੇ ਤੇ ਵੀ ਇੱਕ ਯੋਗਦਾਨ ਦਿੱਤਾ ਗਿਆ ਇੱਕ ਮੁਸਲਮਾਨ ਪਰਿਵਾਰ ਨੇ, ਮਹਾਰਾਸ਼ਟਰ ਦੇ ਮੁਸਲਿਮ ਪਰਿਵਾਰ ਨੇ, ਉਹਨਾਂ ਨੇ ਯੋਗਦਾਨ ਦਿੱਤਾ। ਤੇ ਜੇ ਧਰਮ ਵਾਲੀ ਜਿਹੜੀ ਗੱਲ ਹੈਗੀ ਹੈ ਬਿਲਕੁਲ ਨਹੀਂ ਹੋਣੀ ਚਾਹੀਦੀ। ਰਾਜਨੀਤੀ ਜਿਹੜਾ ਨੇ ਕਰਨਾ ਉਹ ਅਲੱਗ ਹੋ ਕੇ ਰਾਜਨੀਤੀ ਕਰੇ, ਭਗਵਾਨ ਨੂੰ ਰਾਜਨੀਤੀ 'ਚ ਬਿਲਕੁਲ ਨਾ ਐਡ ਕੀਤਾ ਜਾਵੇ। ਸਾਰਿਆਂ ਨੂੰ ਅਪੀਲ ਹੈ, ਜਿਹੜੇ ਕਰਦੇ ਆ ਉਹਨਾਂ ਨੂੰ ਵੀ ਸਦਬੁੱਧੀ ਦੇਣ ਰਾਮ ਲੱਲਾ ਜੀ। ਤੇ ਜਿਹੜੀ ਮਸਜਿਦ ਬਣ ਰਹੀ ਹੈ ਚੰਗੀ ਗੱਲ ਹੈ, ਅੱਛੀ, ਹੋਰ ਬਣਨੀ ਚਾਹੀਦੀ, ਕਿਉਂ ਨਾ ਬਣੇ? ਉਹਨਾਂ ਦਾ ਵੀ ਭਗਵਾਨ ਨੇ, ਭਗਵਾਨ ਤੇ ਭਗਵਾਨ ਹੈ ਨਾ, ਭਗਵਾਨ ਇੱਕੋ ਹੀ ਨੇ, ਨਾਮ ਅਲੱਗ-ਅਲੱਗ ਨੇ। ਜਿਵੇਂ ਹੁਣ ਤੁਸੀਂ ਕੱਪੜੇ ਤੁਸੀਂ ਅਲੱਗ ਪਾਏ ਆ, ਮੈਂ ਅਲੱਗ ਪਾਏ ਆ, ਗੁਲਸ਼ਨ ਜੀ ਨੇ ਅਲੱਗ ਪਾਏ, ਉਹਨਾਂ ਨੇ ਅਲੱਗ ਪਾਇਆ। ਸਰੀਰ ਤੇ ਆਤਮਾ ਤੇ ਇੱਕੋ ਹੀ ਹੈ ਨਾ, ਰੱਬ ਨੇ ਆਤਮਾ ਭੇਜੀ ਹੈ। ਕੱਪੜੇ ਪਾਉਣ ਨਾਲ ਕੋਈ ਜਾਤ ਧਰਮ ਨਹੀਂ ਬਣ ਜਾਂਦਾ। ਸਨਾਤਨ ਧਰਮ ਸਭ ਤੋਂ ਪੁਰਾਣਾ ਧਰਮ। ਮੈਂ ਜੋ ਕਹਿਣਾ ਵੀ ਜੋ ਸਨਾਤਨ ਧਰਮ ਹੈ, ਜਿੰਨੇ ਵੀ ਅੰਸ਼ ਅਗਰ ਭਾਰਤ ਦੇਸ਼ 'ਚ ਕੀ ਪੂਰੇ ਵਰਲਡ 'ਚ ਜਿਹੜੇ ਹੈਗੇ ਆ, ਸਾਰੇ ਸਨਾਤਨ ਧਰਮ ਦੇ ਅੰਸ਼ ਨੇ। ਕੋਈ ਮੰਨੇ ਨਾ ਕੋਈ ਨਾ ਮੰਨੇ, ਇਤਿਹਾਸ ਜਿਹੜੇ ਬੰਦਾ ਅਗਰ ਆਪਣੀ ਜੜ੍ਹਾਂ ਨੂੰ ਭੁੱਲ ਜਾਂਦਾ ਉਹ ਦਰਖਤ ਅੱਗੇ ਨਹੀਂ ਵੱਧ ਸਕਦਾ, ਤੇ ਜੜ੍ਹਾਂ ਨੂੰ ਯਾਦ ਰੱਖੋਗੇ ਤਦ ਹੀ ਅੱਗੇ ਵੱਧ ਸਕਦੇ ਹੋ। ਤੇ ਮੈਂ ਤਾਂ ਇਹ ਕਹਿੰਦਾ ਹਰ ਧਰਮ ਦਾ ਸਵਾਗਤ ਹੈ ਜੀ, ਰਾਮ ਮੰਦਰ ਹਰ ਧਰਮ ਦੇ ਬੰਦੇ ਆਉਣਗੇ ਇੱਥੇ।
ਗੁਲਸ਼ਨ ਜੀ, ਅੱਜ ਖੁਸ਼ੀ ਦੇ ਮੌਕੇ ਤੇ ਇੰਨਾ ਵੱਡਾ ਦਿਨ ਆ ਜਿਹੜਾ 500 ਸਾਲਾਂ ਬਾਅਦ ਮਿਲਿਆ, ਇੱਕ ਹਿਸਟਰੀ ਕ੍ਰੀਏਟ ਆ ਜਿਹੜੀ ਹੋਈ ਹੈ ਤੇ ਇਸ ਦਿਨ ਨੂੰ ਯਾਦ ਰੱਖਿਆ ਜਾਵੇਗਾ, ਸਾਡੀ ਆਉਣ ਵਾਲੀ ਪੀੜ੍ਹੀ ਵੀ ਇਸ ਦਿਨ ਨੂੰ ਯਾਦ ਰੱਖੇਗੀ। ਅੱਜ ਦੇ ਦਿਨ ਜਿਹੜੇ ਦਰਸ਼ਕ ਦੇਖ ਰਹੇ ਨੇ ਜਾਂ ਜਿੱਥੇ ਜਿੱਥੇ ਹਿੰਦੁਸਤਾਨੀ ਵਸਦੇ ਨੇ, ਜਿੱਥੇ ਜਿੱਥੇ ਸਨਾਤਨੀ ਵਸਦੇ ਨੇ, ਇੱਕ ਮੈਸੇਜ, ਇੱਕ ਸੁਨੇਹਾ ਦੇਣਾ ਚਾਹੋ, ਕੀ ਕਹੋ?
ਜੈ ਸ਼੍ਰੀ ਰਾਮ। ਮੇਰੇ ਵੱਲੋਂ ਤਾਂ ਇਹੀ ਸੁਨੇਹਾ ਵੀ ਸਾਰਿਆਂ ਨੂੰ ਰਲ ਕੇ ਇੱਥੇ ਇਸ ਉਤਸਵ ਦੀ ਜਿਹੜੀ ਹੈ ਸੈਲੀਬ੍ਰੇਸ਼ਨ ਹੈ, ਉਹ ਮਿਲ ਜੁਲ ਕੇ ਹੈ ਨਾ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜੇ ਮੌਕੇ ਆ ਜ਼ਿੰਦਗੀ 'ਚ ਵਾਰ-ਵਾਰ ਨਹੀਂ ਮਿਲਦੇ। ਇਹ ਲਾਈਫ ਦੀ ਇੱਕ ਬਹੁਤ ਵੱਡੀ ਗੋਲਡਨ ਓਪਰਚੁਨਿਟੀ ਹੈ, ਇਸ ਲਈ ਇਹਨੂੰ ਖੁਸ਼ੀਆਂ ਨਾਲ ਮਨਾਓ ਤੇ ਹੱਸਦੇ ਵਸਦੇ ਰਹੋ।
ਇੱਕ ਮੈਸੇਜ, ਇੱਕ ਸੁਨੇਹਾ।
ਦੇਖੋ, ਇਨਸਾਨ ਇਟਸੈਲਫ ਇੱਕ ਕਹਿੰਦੇ ਨਾ ਕਿ ਰੱਬ ਰੂਪੀ ਇਨਸਾਨ ਸਰੀਰ ਹੈ, ਰੱਬ ਤਾਂ ਸਾਰਿਆਂ ਦੇ ਵਿੱਚ ਹੀ ਵੱਸਦਾ ਹੈ। ਤੇ ਮੈਂ ਤਾਂ ਇਹੀ ਕਰੂੰਗਾ ਕਿ ਜਿਹੜੇ ਰਾਮ ਲੱਲਾ ਜੀ ਦੇ ਬਣਾਏ ਹੋਏ ਸੰਸਕਾਰ ਜਾਂ ਜੋ ਵੀ ਉਹਨਾਂ ਦੇ ਸਾਰੇ ਜਿੰਨੇ ਵੀ ਉਹਨਾਂ ਦੇ ਬਣਾਏ ਹੋਏ ਅਸੂਲ, ਆਪਾਂ ਉਹ ਸਾਰੇ ਅਡੋਪਟ ਕਰੀਏ, ਇੱਕ ਇਨਸਾਨੀਅਤ ਨੂੰ ਆਪਾਂ ਪਿਆਰ ਕਰੀਏ, ਆਪਾਂ ਝੂਠ, ਠੱਗੀ, ਠੋਰੀ, ਨਸ਼ਾਖੋਰੀ, ਇਨ ਸਾਰੀ ਚੀਜ਼ਾਂ ਤੋਂ ਦੂਰ ਰਹਿ ਕੇ ਆਪਾਂ ਇੱਕ ਆਪਣਾ ਚੰਗਾ ਦੇਸ਼ ਬਣਾਈਏ ਤੇ ਚੰਗਾ ਪੰਜਾਬ ਬਣਾਈਏ, ਇਨਸਾਨ ਇਨਸਾਨ ਦੇ ਕੰਮ ਆਵੇ। ਤੇ ਮੈਂ ਸੋਚਦਾ ਕਿ ਰਾਮਚੰਦਰ ਜੀ ਜਿਹੜੇ ਜਿੱਥੇ ਵੀ ਇਸ ਟਾਈਮ ਵਿਰਾਜਮਾਨ ਨੇ, ਉਹ ਦੇਖ ਕੇ ਗੱਲਾਂ ਨੂੰ ਬਹੁਤ ਖੁਸ਼ ਹੋਣਗੇ। ਤੇ ਜੈ ਸ਼੍ਰੀ ਰਾਮ।
ਸੋ ਬੜਾ ਹੀ ਸੋਹਣਾ ਇੱਕ ਸੁਨੇਹਾ ਦਿੱਤਾ ਤੁਸੀਂ, ਜਾਂਦੇ ਜਾਂਦੇ ਦਰਸ਼ਕਾਂ ਨੂੰ ਸੁਨੇਹਾ ਦੇਣਾ।
ਮੈਂ ਇੱਕੋ ਹੀ ਸੁਨੇਹਾ ਦਊਂਗਾ, ਦੇਖੋ ਜੀ ਹੁਣ ਮੋਦੀ ਰਾਜ ਵਿੱਚ ਹਰ ਸੁਪਨੇ ਪੂਰੇ ਹੋ ਰਹੇ ਆ, ਇੱਕ ਸੁਪਨਾ ਹੋਰ ਪੂਰਾ ਹੋਊਗਾ।
ਕਿ ਰਾਮ ਰਾਜ बनाएंगे और तारीख भी बताएंगे। ਇਹ ਬਹੁਤ ਜਲਦ ਹੋਣ ਵਾਲਾ ਤੇ ਰਾਮ ਰਾਜ ਅੱਜ ਸਥਾਪਿਤ ਹੋ ਗਿਆ ਤੇ ਹੁਣ ਪੂਰਾ ਅਖੰਡ ਭਾਰਤ बनाएंगे और तारीख भी अपोजिशन को बताएंगे।
ਸੋ ਤੁਸੀਂ ਸੁਣਿਆ ਕਿ
ਜੈ ਸ਼੍ਰੀ ਰਾਮ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ GK group ਵੱਲੋਂ ਗੁਲਸ਼ਨ ਜੀ ਇੱਥੇ ਖੜੇ ਨੇ, ਜਿਨ੍ਹਾਂ ਨੇ ਬੱਸ ਬਣਾਈ ਹੈ। ਇੱਕ ਆਕਰਸ਼ਣ ਦਾ ਕੇਂਦਰ ਆ ਜਿਹੜਾ ਬਣਿਆ ਹੋਇਆ ਇਸ ਟਾਈਮ ਲੁਧਿਆਣਾ ਦੇ ਵਿੱਚ। ਬੜਾ ਹੀ ਵਧੀਆ ਮੈਸੇਜ, ਇੱਕ ਸੁਨੇਹਾ ਵੀ ਇਹਨਾਂ ਨੇ ਦਿੱਤਾ ਕਿ ਭਾਈਚਾਰਕ ਸਾਂਝ ਆ ਜਿਹੜੀ ਬਣੀ ਰਹੇ। ਇਹ ਜੀਵਨ ਆ ਜਿਹੜਾ ਬਾਰ-ਬਾਰ ਨਹੀਂ ਆਉਂਦਾ, ਇਸ ਜੀਵਨ ਨੂੰ ਕਿਸੇ ਲੇਖੇ ਲਗਾਈਏ, ਚੰਗੇ ਰਾਹ ਦੇ ਉੱਤੇ ਚੱਲੀਏ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਦੂਸਰੀ ਗੱਲ ਕਿ ਜਿਸ ਤਰ੍ਹਾਂ ਰਾਮ ਲੱਲਾ ਅੱਜ ਉੱਥੇ ਵਿਰਾਜਮਾਨ ਅਯੋਧਿਆ ਦੇ ਵਿੱਚ ਹੋਏ ਨੇ, 500 ਸਾਲਾਂ ਬਾਅਦ ਇਹ ਦਿਨ ਆ ਜਿਹੜਾ ਦੇਖਣ ਨੂੰ ਮਿਲਿਆ, ਸਾਨੂੰ ਵੀ ਜ਼ਿੰਦਗੀ ਭਰ ਇਹ ਯਾਦ ਰਹੇਗਾ, ਆਉਣ ਵਾਲੀ ਪੀੜ੍ਹੀ ਨੂੰ ਵੀ ਜ਼ਿੰਦਗੀ ਭਰ ਯਾਦ ਰਹੇਗਾ, ਕਿਉਂਕਿ 500 ਸਾਲ ਪੁਰਾਣਾ ਮੰਦਿਰ ਉੱਥੇ ਅੱਜ ਬਣ ਕੇ ਤਿਆਰ ਹੈ। ਅੱਜ ਪ੍ਰਾਣ ਪ੍ਰਤਿਸ਼ਠਾ ਜਿਹੜੀ ਉੱਥੇ ਹੋ ਚੁੱਕੀ ਹੈ ਤੇ ਹੁਣ ਉੱਥੇ ਆਮ ਲੋਕਾਂ ਦੀ ਐਂਟਰੀ ਵੀ ਹੈ ਜਿਹੜੀ ਸ਼ੁਰੂ ਹੋ ਜਾਏਗੀ। ਲੋਕ ਉੱਥੇ ਦਰਸ਼ਨ ਕਰਨ ਜਾਣਗੇ ਤੇ ਇਹ ਬੱਸ ਵੀ ਹੈ ਜਿਹੜੀ ਉੱਥੇ ਜਾਏਗੀ, ਗੁਲਸ਼ਨ ਜੀ ਦਾ ਪਰਿਵਾਰ ਉੱਥੇ ਜਾਏਗਾ, ਦਰਸ਼ਨ ਕਰਕੇ ਆਏਗਾ। ਇੱਕ ਜਾਂਦੇ ਜਾਂਦੇ ਮੈਸੇਜ, ਇੱਕ ਸੁਨੇਹਾ ਕਿ ਕਿਸੇ ਵੀ ਧਰਮ ਦਾ ਕੋਈ ਜਿਹੜੇ ਹੈਗੇ ਨੇ ਲੋਕ ਤਾਂ ਕਿਤੇ ਵੀ ਇੱਦਾਂ ਦਾ ਵਿਤਕਰਾ ਹੈ ਜਿਹੜਾ ਸਾਨੂੰ ਤਾਂ ਜੀਵਨ ਦੇ ਵਿੱਚ ਕਿਤੇ ਦੇਖਣ ਨੂੰ ਨਹੀਂ ਮਿਲਦਾ। ਸਿਰਫ ਫੇਸਬੁੱਕ ਵਿਦਵਾਨ ਨੇ ਜਿਹੜੇ ਉੱਥੇ ਦੋ ਚਾਰ ਹਰ ਧਰਮ ਦੇ ਵਿੱਚ ਹੁੰਦੇ ਨੇ ਜੋ ਕਿ ਲੜਾਈ ਝਗੜਾ ਪੈਦਾ ਕਰਦੇ ਨੇ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪਰਿਵਾਰਿਕ ਔਰ ਜਿਹੜੀ ਧਾਰਮਿਕ ਔਰ ਜਿਹੜੀ ਭਾਈਚਾਰਕ ਸਾਂਝ ਆ ਉਹ ਆਪਸ 'ਚ ਬਣੀ ਰਹਿਣੀ ਚਾਹੀਦੀ ਹੈ। ਕੈਮਰਾਮੈਨ ਮਨਦੀਪ ਦੇ ਨਾਲ ਵਿਸ਼ਾਲ ਸ਼ਾਰਦਾ, prime uday, Ludhiana.